ਜਿਹੜੇ ਇਸ ਤਰ੍ਹਾਂ ਤੁਸੀਂ ਨਮਕਦਾਨੀਆਂ ਵਿੱਚ ਚਮਚੇ ਵੀ ਰੱਖਣੇ ਹੋਏ, ਪੈਂਤੀ ਰੁਪਏ 'ਚ ਤਿੰਨ ਤਿੰਨ ਦੇ ਸੈੱਟ ਵਾ, ਪੈਂਤੀ ਰੁਪਏ 'ਚ ਤੁਹਾਨੂੰ ਹਰ ਇੱਕ ਸਮਾਨ ਇੱਥੋਂ ਮਿਲ ਜੂਗਾ। ਇਡਲੀ ਵਾਲਾ ਇਡਲੀ ਇਡਲੀ ਵਾਲਾ ਵੀ ਮਿਲ ਜੂਗਾ ਕੰਟੇਨਰ ਇਸ ਤਰ੍ਹਾਂ ਦੇ ਸੱਤਰ ਸੱਤਰ ਰੁਪਏ 'ਚ। ਇਸ ਤਰ੍ਹਾਂ ਪਲਾਸਟਿਕ ਦੇ ਕੰਟੇਨਰ ਵੀ ਮਿਲ ਜੂਗਾ। ਪਲਾਸਟਿਕ ਨਹੀਂ ਹੈਗੀ, ਮਜ਼ਬੂਤ ਪਲਾਸਟਿਕ ਆ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਤੇ ਲੋ ਜੀ, ਤੇ ਬਾਕੀ ਗਿਫਟ ਜਿਨ੍ਹਾਂ ਨੇ ਕੁੱਕਰ ਵਗੈਰਾ ਲਿਜਾਣਾ ਹੋਵੇ, ਤੁਹਾਨੂੰ ਜਿਹੜੇ ਸਟੀਲ ਦੇ ਉੱਤੇ ਲੱਗੇ ਹੋਏ ਇੱਦਾਂ ਦੇ ਕੰਟੇਨਰ ਤੁਹਾਨੂੰ ਦੋ ਸੌ ਚਾਲੀ ਦੇ ਮਿਲ ਜੂਗੇ। ਤੇ ਜਿਹੜੇ ਛੋਟੇ ਤਿੰਨ ਖਾ ਤਿੰਨ ਡੱਬੀਆਂ ਮਿਲਣਗੀਆਂ ਦੋ ਸੌ ਪੰਤਾਲੀ ਰੁਪਏ ਦੀਆਂ, ਵਧੀਆ ਕੰਟੇਨਰ ਹੈ। ਤੇ ਜੇ ਤੁਸੀਂ ਛੇ ਕੰਟੇਨਰ ਲੈਣੇ ਇਸ ਤਰ੍ਹਾਂ ਦੇ, ਤਿੰਨ ਕੰਟੇਨਰ ਇੱਕ ਸੌ ਪੈਂਹਠ ਰੁਪਏ ਦੇ ਤਿੰਨ ਲੈਣੇ ਆ, ਤੇ ਇਹ ਦੋ ਸੌ ਪੰਤਾਲੀ ਰੁਪਏ ਦੇ। ਹਰ ਇੱਕ ਵੱਖਰਾ ਵੱਖਰਾ ਰੇਟ ਵਾ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਲੈ ਕੇ ਆਏ ਕਰੋਕਰੀ crockery hub, ਤੇ ਉੱਥੇ ਸਾਰੇ ਰੇਟ ਸਾਰਾ ਕੁਝ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਤੁਹਾਨੂੰ ਸਾਰਾ ਸਮਾਨ ਦਿਖਾਉਂਦੇ ਹਾਂ, ਵੀਡੀਓ ਨਾਲ ਬਣੇ ਰਹੀਓ। ਜੀ ਅਸੀਂ ਪਹੁੰਚ ਗਏ ਹਾਂ ਵੂਮੈਨ ਕਲੈਕਸ਼ਨ, ਵੂਮੈਨ ਕਲੈਕਸ਼ਨ 'ਚ ਪਹੁੰਚ ਗਏ ਹਾਂ। ਤੇ ਜਿਹਨੇ ਵੀ ਆਉਣਾ ਹੈ ਵੂਮੈਨ ਕਲੈਕਸ਼ਨ ਆਉਣਾ ਆ, ਇਹ ਜੋ crockery hub 'ਚ ਆਉਣਾ ਹੈ ਤੇ ਵੂਮੈਨ ਕਲੈਕਸ਼ਨ ਆਉਣਾ ਆ। ਤੇ ਇਹ ਦੇਖੋ ਜੀ, ਬਾਹਰੋਂ ਲੋਕੇਸ਼ਨ ਇਸ ਤਰ੍ਹਾਂ ਦੀ ਆ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਵੂਮੈਨ ਕਲੈਕਸ਼ਨ। ਤੇ ਇੱਧਰ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ ਪੁਰਾਣੇ ਟਾਈਪ ਦੀ, ਤੇ ਗੱਡੀਆਂ ਵਗੈਰਾ ਬਹੁਤ ਖੜੀਆਂ। ਇੱਥੇ ਆਏ ਆ crockery hub, ਇੱਥੇ ਸਾਰਾ ਹੀ ਜੋ ਸਮਾਨ ਮਿਲਦਾ ਸਾਰਾ ਅੰਦਰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚੱਲਦੇ ਆ ਅੰਦਰ crockery hub ਤੇ ਤੁਹਾਨੂੰ ਸਾਰਾ ਦਿਖਾਉਂਦੇ ਆ। ਚਲੋ ਜੀ ਚੱਲਦੇ ਆ crockery hub. ਛੋਟੇ ਛੋਟੇ ਡਸਟਬਿਨ ਬਹੁਤ ਮਜ਼ਬੂਤ ਵਾ, ਛੋਟੇ ਛੋਟੇ ਡਸਟਬਿਨ ਤੁਹਾਨੂੰ ਮਿਲ ਜੂਗੇ, ਮਜ਼ਬੂਤ ਬਹੁਤ ਵਾ। ਤੇ ਲੋ ਜੀ ਇਸ ਤਰ੍ਹਾਂ ਆ, ਇਹ ਦੇਖੋ।
ਇਹ ਸਹੀ ਆ।
ਹਾਂ, ਇਹ ਰਸੋਈ ਵਿੱਚ ਕਿਚਨ ਵਿੱਚ ਯੂਸ ਹੋਣ ਵਾਲੇ। ਹਾਂ ਹਾਂ
ਇੱਥੋਂ ਖੁੱਲ ਜਾਂਦਾ ਇਹਦੇ ਚ। ਇਹਨੂੰ ਕੋਈ ਲਿਫਾਫਾ ਲਾਓ ਇਹਦੇ ਚ, ਲਿਫਾਫਾ ਲਾਓ ਤੇ ਪਾ
ਹੂੰ ਹਾਂ। ਤੇ ਇਹ ਪੰਜਾਹ ਰੁਪਏ ਦੇ ਡਿਸਪੋਜ਼ਲ ਡੂਨੇ ਜਿਹੜੇ ਡਿਸਪੋਜ਼ਲ ਪੰਜਾਹ ਰੁਪਏ ਦੇ ਤੁਹਾਨੂੰ ਮਿਲ ਜਾਣੇ ਆ।
ਇਹ ਦੋਨੇ ਇਹ ਹੈਗੇ ਵਧੀਆ ਹੀ ਆ।
ਤੇ ਹਾਂ ਵਧੀਆ ਚ ਇਹ ਨਹੀਂ ਹੈਗਾ ਘਟੀਆ ਮਾਲ, ਮਾਲ ਵਧੀਆ ਇਹੋ। ਤੇ ਪੰਜਾਹ ਰੁਪਏ 'ਚ ਲੱਗੇ ਹੋਏ। ਤੇ ਇੱਧਰ ਤੁਹਾਨੂੰ ਮਿਲ ਜੂਗੇ। ਤੇ ਇਹ ਜਿਹੜੀਆਂ ਪਲੇਟਾਂ ਇਹ ਤੁਹਾਨੂੰ ਸੱਤਰ ਰੁਪਏ 'ਚ ਮਿਲ ਜੂਗੇ। ਇਹ ਦੇਖੋ ਸੱਤਰ ਰੁਪਏ 'ਚ, ਤੇ ਹੈ ਵੀ ਵਧੀਆ, ਕੁਆਲਿਟੀ ਵੀ ਵਧੀਆ ਆ।
ਹੈ।
ਤੇ ਹਾਂ ਬਾਈ ਰੁਪਏ ਦੀ। ਤੇ ਜਿਹਨੇ ਇਸ ਤਰ੍ਹਾਂ ਦੀ ਟੋਕਰੀ ਲੈਣੀ ਹੋਵੇ ਬਾਈ ਰੁਪਏ 'ਚ ਵਾ। ਤੇ ਲਓ ਜੀ ਇਸ ਤਰ੍ਹਾਂ ਦੀ ਟੋਕਰੀ ਜਿਹੜੀ ਹੈ ਬਾਈ ਰੁਪਏ ਦੇ ਵਿੱਚ ਵਾ। ਤੇ ਤੁਹਾਨੂੰ
ਤੋੜੇ ਇਹਦੇ ਨੇ।
ਹਾਂ ਬਿਲਕੁਲ ਬਾਈ ਰੁਪਏ 'ਚ ਟੋਕਰੀਆਂ ਬਹੁਤ ਸੋਹਣੀਆਂ, ਕਿਸੇ ਨੇ ਇਸ ਤਰ੍ਹਾਂ ਫੜਨ ਵਾਸਤੇ ਆ। ਤੇ ਬਹੁਤ ਸੋਹਣੀਆਂ ਟੋਕਰੀਆਂ ਦੇਖੋ ਜੀ ਬਾਈ ਰੁਪਏ ਦੇ ਵਿੱਚ।
ਬਾਈ ਬਾਈ ਰੁਪਏ 'ਚ ਵਾ। ਤੇ ਇਸ ਤਰ੍ਹਾਂ ਇਹ ਪੈਕਿੰਗ ਆ। ਇੱਕ ਮਿੰਟ, ਪੱਚੀ ਰੁਪਏ 'ਚ, ਇਹ ਪੱਚੀ ਰੁਪਏ 'ਚ ਇਸ ਤਰ੍ਹਾਂ ਡੱਬੇ ਵੀ ਮਿਲ ਜੂਗੇ ਤੁਹਾਨੂੰ ਪੱਚੀ ਰੁਪਏ 'ਚ। ਤੇ ਇੱਧਰ ਲੱਗੇ ਹੋਏ ਵੀ ਆ। ਤੇ ਛੋਟੀਆਂ ਛੋਟੀਆਂ ਡੱਬੀਆਂ, ਹਾਂ, ਪੱਚੀ 'ਚ ਦੋ ਮਿਲਦੀਆਂ।
ਜਿਹਦਾ ਜੋਤ ਜਗਦੀ ਵਾਲੇ। ਹਾਂ, ਜਿਹੜਾ ਜੋਤ ਤੇ ਸਮਾਨ
ਇਹ ਛੋਟੀਆਂ ਛੋਟੀਆਂ, ਹਾਂ, ਜੋਤ, ਹਾਂ, ਉਹੀ ਪੱਚੀ ਰੁਪਏ 'ਚ ਦੋ ਡੱਬੀਆਂ ਆ। ਪੱਚੀ ਰੁਪਏ 'ਚ ਇੱਦਾਂ ਦੋ ਡੱਬੀਆਂ। ਬਹੁਤ ਸੋਹਣਾ ਸਮਾਨ ਲੱਗਾ ਹੋਇਆ ਆ। ਤੇ ਇੱਦਾਂ ਦੀ ਛੋਟੀਆਂ ਛੋਟੀਆਂ ਦੇਖੋ ਟੋਕਰੀਆਂ, ਜੇ ਕੋਈ ਅਸੀਂ ਜਿੱਦਾਂ ਕੱਟਣਾ ਹੈ ਪਿਆਜ਼ ਵਗੈਰਾ ਹੈ ਨਾ, ਛੋਟੇ ਛੋਟੇ ਬਹੁਤ ਸੋਹਣੀਆਂ ਲੱਗਦੀਆਂ ਪਲਾਸਟਿਕ ਦੀਆਂ ਟੋਕਰੀਆਂ ਤੇ ਲੱਗੀਆਂ ਹੋਈਆਂ ਆ। ਤੇ ਦੇਖੋ ਬਿਲਕੁਲ ਦੋਨੋਂ ਪਾਸੇ ਫੜਨ ਵਾਸਤੇ ਲੱਗੀਆਂ ਹੋਈਆਂ। ਜੇ ਇਸ ਤਰ੍ਹਾਂ ਲੈਣੀਆਂ, ਇਸ ਤਰ੍ਹਾਂ ਦੀ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇਸ ਤਰ੍ਹਾਂ ਤੁਹਾਨੂੰ ਪੱਚੀ ਰੁਪਏ 'ਚ, ਪੱਚੀ ਰੁਪਏ 'ਚ ਇਸ ਤਰ੍ਹਾਂ ਦੀ ਵੀ ਤੁਹਾਨੂੰ ਮਿਲ ਜੂਗੀ ਟੋਕਰੀ। ਤੇ ਇਹ ਦੇਖੋ ਛਾਣਨੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਬਾਕੀ ਇੱਕ ਹੋਰ, ਜਿਨ੍ਹਾਂ ਨੇ ਕੰਜਕਾਂ ਕਰਨੀਆਂ ਹੋਣ, ਜਿੱਦਾਂ ਨਰਾਤੇ ਸਟਾਰਟ ਹੋ ਜਾਣੇ ਆ, ਹੁਣ ਨਰਾਤੇ ਸਟਾਰਟ ਹੋ ਹੀ ਗਏ ਆ, ਤੇ ਕੰਜਕਾਂ ਕਰਨੀਆਂ ਆ, ਤੇ ਇਹ ਦੇਖੋ ਇਹ ਕਿੰਨੇ ਦੀ ਪੈਕਿੰਗ ਆ?
ਕੱਲ੍ਹ ਤੋਂ। ਸੌ ਰੁਪਏ ਦੀ ਆ, ਬਾਰਾਂ ਦੀ ਆ।
ਹਾਂ, ਚਾਰ ਚਾਰ ਅੱਠ ਚਾਰ ਬਾਰਾਂ, ਹਾਂ, ਬਾਰਾਂ ਦੀ ਪੈਕਿੰਗ ਆ ਤੇ ਸੌ ਰੁਪਏ 'ਚ, ਬਾਰਾਂ ਦੀ ਪੈਕਿੰਗ ਸੌ ਰੁਪਏ 'ਚ, ਬਹੁਤ ਸਸਤੀ ਆ।
ਬਾਰਾਂ ਆ। ਸੌ ਰੁਪਏ ਦੀ। ਰੁਪਏ ਦੀ ਆ ਇੱਕ ਪੈਂਦਾ ਜੀ।
ਤੇ ਹਾਂ ਤੇ ਜਿਨ੍ਹਾਂ ਨੇ ਕੰਜਕਾਂ ਕਰਨ ਵਾਸਤੇ ਇੱਦਾਂ ਦੇ ਕੰਜਕਾਂ ਨੂੰ ਦੇਣ ਵਾਸਤੇ ਪਲੇਟਾਂ ਲਿਜਾਣੀਆਂ ਹੋਣ, ਬਾਰਾਂ ਪਲੇਟਾਂ ਸਿਰਫ ਸੌ ਰੁਪਏ 'ਚ ਵਾ ਜੀ ਲੱਗੀਆਂ ਹੋਈਆਂ। ਤੇ ਇੱਧਰ ਵੀ ਤੁਹਾਨੂੰ ਟਰੇਆਂ ਵੀ ਮਿਲ ਜੂਗੀਆਂ, ਪੰਜਾਹ ਪੰਜਾਹ ਰੁਪਏ ਦੀ ਟਰੇ ਆ।
ਉਹ
ਹਾਂ, ਆਹ ਪੰਜਾਹ ਰੁਪਏ ਦੀ ਟਰੇ ਆ। ਤੇ ਆਹ ਚਾਲੀ ਰੁਪਏ ਦੀ, ਇਸ ਤਰ੍ਹਾਂ ਦੀ ਵੀ ਤੁਹਾਨੂੰ ਚਾਲੀ ਰੁਪਏ ਦੀ ਮਿਲ ਜਾਣੀ ਆ। ਇਹ ਦੇਖੋ ਚਾਲੀ ਚਾਲੀ 'ਚ ਲੱਗੀਆਂ ਹੋਈਆਂ ਆ। ਤੇ ਜਿਨ੍ਹਾਂ ਨੇ ਡਿਸਪੋਜ਼ਲ ਇਹ ਪਲੇਟਾਂ ਲਿਜਾਣੀਆਂ ਹੋਣ, ਇੱਕ ਸੌ ਅੱਠ ਰੁਪਏ ਦੇ ਬਾਰਾਂ ਪੀਸ ਹੋਣੇ ਆ, ਬਾਰਾਂ ਜ਼ਿਆਦਾ ਪੀਸ ਹੋਣੇ, ਚੌਵੀ ਹੋ ਗਏ ਸ਼ਾਇਦ, ਤੇ ਲਿਖੇ ਨੇ ਹੋਏ ਪੀਸ ਕਿੰਨੇ ਆ। ਤੇ ਬਾਕੀ ਇਹ ਦੇਖੋ ਬਿਲਕੁਲ ਮਜ਼ਬੂਤ ਆ, ਵਧੀਆ 'ਚ ਸਮਾਨ ਵਾ, ਇਸ ਤਰ੍ਹਾਂ ਨਹੀਂ ਹੈਗਾ ਕਿ ਸਮਾਨ ਵੀ ਵਧੀਆ 'ਚ ਵਾ। ਤੇ ਜਿਹੜਾ ਇਹਨਾਂ ਨੇ ਲਾਇਆ ਹੋਇਆ ਤੇ ਇੱਦਾਂ ਤੁਹਾਨੂੰ ਆਹ ਦੇਖੋ ਇਹ ਪਚਾਨਵੇਂ ਰੁਪਏ 'ਚ ਤੁਹਾਨੂੰ ਮਿਲ ਜਾਣੀ ਇਸ ਤਰ੍ਹਾਂ ਦੀਆਂ। ਤੇ ਮਤਲਬ ਕਿ ਛੋਟੇ ਮੋਟਾ ਮੋਟਾ ਦੇਖੀਏ ਤਾਂ ਤੁਸੀਂ ਤੁਹਾਨੂੰ ਕਾਫੀ ਇਸ ਤਰ੍ਹਾਂ ਦੇ ਡੱਬੇ ਹੈ ਨਾ, ਚਪਾਤੀ ਬਾਕਸ ਵਗੈਰਾ ਹਰ ਇੱਕ ਤਰ੍ਹਾਂ ਦਾ ਸਮਾਨ ਵਾ ਇੱਥੇ ਮਿਲਦਾ। ਤੇ ਬਾਕੀ ਤੁਹਾਨੂੰ ਮਿਲ ਵੀ ਜਾਣਾ ਆ। ਤੇ ਬਹੁਤ ਸੋਹਣਾ ਸਮਾਨ ਆ, ਇਹ ਦੇਖੋ ਉੱਤੇ ਵੀ ਡੱਬੇ ਲੱਗੇ ਹੋਏ ਆ।
ਵੀਹ ਹੈ, ਵੀਹ ਹੈ।
ਇੱਕ ਸੌ ਅੱਠ ਰੁਪਏ 'ਚ ਤੁਹਾਨੂੰ ਇਹ ਪੱਚੀ ਪੀਸ, ਪੱਚੀ ਪੀਸ ਦੀ ਪੈਕਿੰਗ ਆ, ਡਿਸਪੋਜ਼ਲ ਪਲੇਟਾਂ ਆ ਤੇ ਬਹੁਤ ਵਧੀਆ ਆ, ਮਜ਼ਬੂਤੀ ਵਾਲੀਆਂ। ਦੇਖੋ ਇਹ ਦੇਖੋ ਮਜ਼ਬੂਤੀ ਵਾਲੀਆਂ, ਕੋਈ ਇੱਦਾਂ ਦੀਆਂ ਨਹੀਂ ਪਲੇਟਾਂ ਹੈਗੀਆਂ, ਬਹੁਤ ਵਧੀਆ। ਇਹ ਵੀ ਤੁਸੀਂ ਲਿਜਾ ਸਕਦੇ ਕੰਜਕਾਂ ਕਰਨ ਵਾਸਤੇ। ਤੇ ਜਿੱਦਾਂ ਇਹ ਵੀ ਤੁਹਾਨੂੰ ਦੱਸਿਆ, ਇਹ ਵੀ ਤੁਹਾਨੂੰ ਸੌ ਰੁਪਏ 'ਚ ਮਿਲ ਜਾਣੀ ਕੰਜਕਾਂ ਕਰਨ ਵਾਸਤੇ। ਤੇ ਤੁਹਾਨੂੰ ਟਰੇਆਂ ਹਰ ਇੱਕ ਤਰ੍ਹਾਂ ਦੀ ਮਿਲ ਜਾਣੀ। ਇੱਦਾਂ ਦੇ ਗਲਾਸੀਆਂ ਦੇ ਸੈੱਟ ਤੁਹਾਨੂੰ ਮਿਲ ਜੂਗੇ ਇੱਕ ਸੌ ਵੀਹ ਰੁਪਏ ਦੇ ਛੇ, ਛੇ ਗਲਾਸੀਆਂ ਦੇ ਸੈੱਟ ਮਿਲ ਜੂਗੇ ਕੱਚ ਦੀਆਂ ਦੇ ਇੱਕ ਸੌ ਵੀਹ ਰੁਪਏ।
ਤੇ ਇੱਧਰ ਨਮਕਦਾਨੀਆਂ ਤੁਸੀਂ ਲੈਣੀਆਂ, ਨਮਕਦਾਨੀਆਂ ਤੁਹਾਨੂੰ ਮਿਲ ਜੂਗਾ ਪੰਜਾਹ ਰੁਪਏ 'ਚ ਵੱਡੀ ਨਮਕਦਾਨੀ, ਛੋਟੀ ਪੰਜ ਖਾਨਿਆਂ ਵਾਲੀ ਨਮਕਦਾਨੀ ਪੱਚੀ ਰੁਪਏ 'ਚ। ਬਹੁਤ ਵਧੀਆ ਸਮਾਨ ਆ, ਘਟੀਆ ਨਹੀਂ ਹੈਗਾ ਸਮਾਨ, ਵਧੀਆ ਮਜ਼ਬੂਤ ਆ। ਇਹ ਸੌ ਰੁਪਏ ਦੀ ਲਾਈ ਹੋਈ ਹੈ, ਇੱਕ ਸੌ ਵੀਹ ਰੁਪਏ ਦੀ ਕੱਟ ਕੇ ਸੌ ਰੁਪਏ ਦੀ ਦੇਖੋ ਆ ਲਾਈ ਹੋਈਆਂ ਕੋਰਨਰ।
ਬਾਹਰ ਮਹਿੰਗਾ ਹੈ।
ਹਾਂ, ਇਹ ਮਹਿੰਗੀਆਂ ਆ, ਬਾਹਰ ਮਹਿੰਗੀਆਂ ਸਮਾਨ। ਜੇ ਬਾਹਰ ਦੇ ਦੇਖੀਏ ਤਾਂ ਉਹਦੇ ਹਿਸਾਬ ਨਾਲ ਇੱਥੇ ਸਸਤਾ ਸਮਾਨ ਆ। ਤੇ ਇੱਧਰ ਤੁਹਾਨੂੰ ਸੈਲੋ ਦੇ ਵਗੈਰਾ ਵੀ ਮਿਲ ਜੂਗੇ ਇੱਦਾਂ ਅੱਠ ਸੌ ਚਾਲੀ ਰੁਪਏ ਸੈਲੋ ਦੀ ਜਿਹੜੀ ਹੈਗੀ ਆ।
ਬਹੁਤ ਵਾਰ ਪਾਣੀ ਉਹ
ਡੱਬੇ ਲੈਣੇ ਇੱਕ ਸੌ ਸੱਤਰ ਰੁਪਏ ਦੇ, ਦੇਖੋ ਤਿੰਨ ਡੱਬਿਆਂ ਦੀ ਪੈਕਿੰਗ ਆ, ਇੱਕ ਸੌ ਸੱਤਰ ਰੁਪਏ ਮਿਲ ਜੂਗੇ। ਮਤਲਬ ਕਿ ਵਧੀਆ ਹੈ ਵੀ ਪੈਕਿੰਗ ਮਾੜੀ ਨਹੀਂ ਹੈਗੀ, ਵਧੀਆ ਆ। ਜੱਗ ਤੁਹਾਨੂੰ ਮਿਲ ਜੂਗਾ ਸੱਤਰ ਰੁਪਏ ਦਾ, ਪਲਾਸਟਿਕ ਦਾ ਜੱਗ ਲੈਣਾ ਇਸ ਤਰ੍ਹਾਂ ਮਜ਼ਬੂਤ ਵਾ, ਇਹ ਪਲਾਸਟਿਕ ਹਲਕਾ ਨਹੀਂ ਹੈਗਾ, ਬਿਲਕੁਲ ਪਿਓਰ ਵਧੀਆ ਚ ਪਲਾਸਟਿਕ ਦਾ ਸਮਾਨ ਵਾ। ਤੇ ਇੱਧਰ ਤੁਹਾਨੂੰ ਮਤਲਬ ਕਾਫੀ ਇੱਦਾਂ ਦਾ ਸਮਾਨ ਮਿਲ ਜੂਗਾ। ਤੇ ਜੇ ਤੁਸੀਂ ਹਰ ਇੱਕ ਤਰ੍ਹਾਂ ਦਾ ਇਹ ਦੇਖੋ, ਤੇ ਜਾਲੇ ਲਾਉਣ ਵਾਲੇ ਮਿਲ ਜੂਗੇ। ਤੇ ਇਹ ਝਾੜੂ ਵੀ ਦੇ ਹੋ ਜਾਂਦਾ, ਜਾਲੇ ਵੀ ਲਿੱਥ ਜਾਂਦੇ ਆ। ਤੁਹਾਨੂੰ ਦੋ ਸੌ ਪੰਤਾਲੀ ਰੁਪਏ ਦੀ ਇਹ ਟੋਕਰੀ ਵੀ ਮਿਲ ਜੂਗੀ ਕੱਪੜੇ ਕੁਪੜੇ ਪਾਉਣ ਵਾਸਤੇ। ਇੱਕ ਸੌ ਪੰਦਰਾਂ ਰੁਪਏ ਦੇ ਇਹ ਡੱਬੇ ਮਿਲ ਜੂਗੇ ਤੁਹਾਨੂੰ ਲੱਗੇ ਹੋਏ ਆ। ਤੇ ਵਧੀਆ ਕੰਟੇਨਰ ਜਿਹੜੇ ਉਹ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਪੂਰਾ ਸੈੱਟ ਚੌਦਾਂ ਸੌ ਵੀਹ ਰੁਪਏ 'ਚ, ਇਹਦੇ ਨਾਲ ਤੁਹਾਨੂੰ ਟੱਬ ਵੀ ਮਿਲ ਜੂਗਾ, ਬਾਲਟੀਆਂ ਮਿਲ ਜੂਗਾ, ਮੱਗਾ ਮਿਲ ਜੂਗਾ।
ਪੂਰਾ ਸਮਾਨ ਹੀ ਮਿਲਣਾ ਇਹਦੇ ਚ
ਹਾਂ, ਉਹ ਉਹ ਮਿਲ ਜੂਗੇ ਬਹਿਣ ਵਾਸਤੇ ਜਿਹੜੀ ਤੁਹਾਨੂੰ ਜਿਹੜੇ ਸਟੀਲ ਦੇ ਉੱਤੇ ਲੱਗੇ ਹੋਏ ਇੱਦਾਂ ਦੇ ਕੰਟੇਨਰ ਤੁਹਾਨੂੰ ਦੋ ਸੌ ਚਾਲੀ ਦੇ ਮਿਲ ਜੂਗੇ।
ਉਹਦਾ ਬਾਥਰੂਮ ਦਾ। ਦੋ ਸੌ ਚਾਲੀ ਦਾ
ਤੇ ਜਿਹੜੇ ਛੋਟੇ ਤਿੰਨ ਖਾ ਤਿੰਨ ਡੱਬੀਆਂ ਮਿਲਣਗੀਆਂ ਦੋ ਸੌ ਪੰਤਾਲੀ ਰੁਪਏ ਦੀਆਂ, ਵਧੀਆ ਕੰਟੇਨਰ ਹੈ।
ਸਟੀਲ ਦਾ ਧੱਕਾ ਲੱਗਿਆ।
ਤੇ ਜੇ ਤੁਸੀਂ ਛੇ ਕੰਟੇਨਰ ਲੈਣੇ ਇਸ ਤਰ੍ਹਾਂ ਦੇ, ਤਿੰਨ ਕੰਟੇਨਰ ਇੱਕ ਸੌ ਪੈਂਹਠ ਰੁਪਏ ਦੇ ਤਿੰਨ ਲੈਣੇ ਆ, ਤੇ ਇਹ ਦੋ ਸੌ ਪੰਤਾਲੀ ਰੁਪਏ ਦੇ, ਹਰ ਇੱਕ ਵੱਖਰਾ ਵੱਖਰਾ ਰੇਟ ਵਾ। ਤੇ ਇੱਦਾਂ ਤੁਹਾਨੂੰ ਇੱਧਰ ਟੱਬ ਵਗੈਰਾ ਵੀ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ, ਸਮਾਨ ਕਾਫੀ ਆ। ਤੇ ਇਹ ਨਹੀਂ ਹੈਗਾ, ਵਧੀਆ 'ਚ ਸਮਾਨ ਵਾ। ਇਹ ਕੰਟੇਨਰ ਜਿਹੜੀ ਹੈ ਇੱਕ ਸੌ ਵੀਹ ਰੁਪਏ ਤੁਹਾਨੂੰ, ਇਹ ਤਿੰਨ ਡੱਬੀਆਂ ਇੱਕ ਸੌ ਵੀਹ ਰੁਪਏ ਦੀਆਂ ਮਿਲ ਜੂਗੀਆਂ। ਹੈਂ, ਤਾਂ ਇਹ ਕਿਲੋ ਕਿਲੋ ਦੇ ਕੰਟੇਨਰ ਵਧੀਆ 'ਚ ਦੋ ਸੌ ਦਸ ਰੁਪਏ ਦੇ ਦੋ ਆ। ਤੇ ਕੰਟੇਨਰ ਇੱਦਾਂ ਦੇ ਵੀ ਤੁਹਾਨੂੰ ਵਧੀਆ 'ਚ ਮਿਲ ਜੂਗੇ ਦੋ ਸੌ ਦਸ ਰੁਪਏ ਆ। ਤੇ ਜੇ ਛੋਟੇ ਲੈਣੀਆਂ ਡੱਬੀਆਂ ਛੋਟੀਆਂ ਮਿਲ ਜੂਗੀਆਂ, ਤੇ ਜੇ ਵੱਡੇ ਕੰਟੇਨਰ ਲੈਣੇ ਵੱਡੇ ਵੀ ਮਿਲ ਜੂਗੇ ਤੁਹਾਨੂੰ। ਹਰ ਇੱਕ ਤਰ੍ਹਾਂ ਦੇ ਕੰਟੇਨਰ ਲੱਗੇ ਹੋਏ ਆ ਇੱਥੇ। ਤੇ ਬਾਕੀ ਇਸ ਤਰ੍ਹਾਂ ਛੋਟੀਆਂ ਡੱਬੀਆਂ ਵੀ ਤੁਹਾਨੂੰ ਮਿਲ ਜੂਗੀਆਂ। ਇੱਕ ਸੌ ਚਾਰ
ਲਿਆਓ, ਇਹਦੀ ਫੋਟੋ ਲਾ ਲੈਂਦੇ ਆ।
ਇੱਕ ਸੌ ਚਾਰ ਰੁਪਏ 'ਚ ਤਿੰਨ ਡੱਬੀਆਂ ਮਿਲ ਜੂਗੀਆਂ।
ਬੋਲਦਾ ਤਾਂ ਨਹੀਂ ਕੁਛ ਇਹੋ।
ਤੇ ਤੁਹਾਨੂੰ ਇਸ ਤਰ੍ਹਾਂ ਦਾ ਬੱਚਿਆਂ ਦਾ ਬਾਕਸ ਮਿਲ ਜੂਗਾ ਤੇ ਇੱਕ ਸੌ ਪੰਜ ਰੁਪਏ 'ਚ ਦੇਖੋ ਬਾਕਸ।
ਤੇ ਬਾਏ ਦੋ ਗੈਟ ਇੱਕ ਫ੍ਰੀ 'ਚ ਤੁਹਾਨੂੰ ਸੈਂਸੋਡਾਈਨ, ਸੈਂਸੋਡਾਈਨ ਇੱਕ ਸੌ ਪੰਜ ਰੁਪਏ ਦੇ ਆ। ਬਾਏ ਦੋ ਗੈਟ ਇੱਕ ਫ੍ਰੀ, ਦੋਵਾਂ ਦੇ ਵਿੱਚ ਇੱਕ ਫ੍ਰੀ ਮਿਲ ਜੂਗਾ। ਬਰੱਸ਼ ਰੱਖਣ ਵਾਸਤੇ ਤੁਹਾਨੂੰ ਪੰਤਾਲੀ ਰੁਪਏ 'ਚ ਇਸ ਤਰ੍ਹਾਂ ਦੇ ਮਿਲ ਜੂਗੇ, ਪੰਤਾਲੀ ਰੁਪਏ 'ਚ ਲੱਗੇ ਹੋਏ ਆ। ਤੇ ਬਰੱਸ਼ ਰੱਖਣ ਵਾਲੀ ਇਸ ਤਰ੍ਹਾਂ ਦੀ ਵੀ ਤੁਹਾਨੂੰ ਮਿਲ ਜੂਗੀ ਆ, ਵੀਹ ਰੁਪਏ 'ਚ ਇਹ ਮਿਲ ਜੂਗੀ। ਤੇ ਇਸ ਤਰ੍ਹਾਂ ਹੀ ਤੁਹਾਨੂੰ ਦਸ ਰੁਪਏ 'ਚ ਸੋਪ ਰੱਖਣ ਵਾਸਤੇ ਮਿਲ ਜੂਗੀ। ਤੇ ਜੇ ਤੁਸੀਂ ਦੂਸਰੀ ਲੈਣੀ ਆ ਬਰੱਸ਼ ਵਗੈਰਾ ਰੱਖਣ ਵਾਲੀ, ਇਸ ਤਰ੍ਹਾਂ ਦੀ ਵੀ ਤੁਹਾਨੂੰ ਮਿਲ ਜੂਗੀ, ਪੱਚੀ ਰੁਪਏ 'ਚ ਲੱਗੀ ਹੋਈ ਆ। ਤੇ ਇਹ ਵੀ ਤੁਹਾਨੂੰ ਮਿਲ ਜੂਗੀਆਂ। ਮਤਲਬ ਕਿ ਕਾਫੀ ਸਮਾਨ ਆ, ਵਧੀਆ ਹੈ, ਇਹੋ ਜਿਹਾ ਨਹੀਂ ਹੈਗਾ। ਤੁਹਾਨੂੰ ਮਤਲਬ ਕਿ ਇੱਧਰ ਜਿਹੜੇ ਚੀਨੀ ਦੇ ਕੱਪ ਮਿਲਦੇ ਆ, ਚਾਹ ਵਾਲੇ ਕੱਪ ਆ ਵੱਡੇ ਜਿਹੜੇ ਮਿਲ ਜੂਗੇ ਦੋ ਸੌ ਸੱਠ ਰੁਪਏ ਦੇ ਛੇ ਆ। ਤੇ ਇੱਦਾਂ ਹੀ ਛੋਟੇ ਜਿਹੜੇ ਕੱਪ ਆ ਇੱਕ ਸੌ ਨੱਬੇ ਰੁਪਏ ਦੇ ਆ, ਇਹ ਇਹ ਵੀ ਛੇ ਮਿਲ ਜੂਗੇ। ਵੱਖ ਵੱਖ ਰੇਟ ਵਾ, ਇੱਦਾਂ ਨਹੀਂ ਹੈਗਾ, ਵਧੀਆ ਹੈ, ਸਾਰੀ ਕੁਆਂਟਿਟੀ ਵਧੀਆ ਹੈ, ਸਭ ਤੋਂ ਵਧੀਆ ਹੈ। ਚਾਰ ਸੌ ਅਠਾਨਵੇਂ ਰੁਪਈਏ ਆ। ਤੇ ਇਸ ਤਰ੍ਹਾਂ ਕੱਪਾਂ ਦੇ ਵੀ ਬਹੁਤ ਸਾਰੇ ਡਿਜ਼ਾਈਨ ਲੱਗੇ ਹੋਏ ਆ। ਤੇ ਤੇ ਹੈਂਡ ਵਾਸ਼, ਹੈਂਡ ਵਾਸ਼ ਵੀ ਤੁਹਾਨੂੰ ਪਚਾਸੀ ਰੁਪਏ ਦੇ ਮਿਲ ਜੂਗੇ। ਤੇ ਤੇ ਇਹ ਜਿਹੜੇ ਬਾਲ ਹੈਂਗਰ ਵਾ, ਇਹ ਤੁਹਾਨੂੰ ਮਿਲ ਜੂਗੇ ਚਾਲੀ ਰੁਪਏ ਦਾ ਪੀਸ। ਇਹ ਬਾਲ ਹੈਂਗਰ ਵਧੀਆ ਚ ਮਜ਼ਬੂਤ ਆ, ਵੱਡੇ ਆ ਬਾਲ ਹੈਂਗਰ, ਇਹ ਚਾਲੀ ਰੁਪਏ ਦਾ ਪੀਸ ਮਿਲ ਜੂਗਾ। ਤੇ ਜਿਹਨਾਂ ਨੇ ਟਨ ਟਰਕ ਕਲੀਨਰ ਲੈਣਾ ਹੋਵੇ, ਇਹ ਵੀ ਤੁਹਾਨੂੰ ਮਿਲ ਜੂਗੇ, ਇਸ ਤਰ੍ਹਾਂ ਲੱਗੇ ਹੋਏ ਇੱਥੇ। ਤੇ ਬਰੱਸ਼ ਵਗੈਰਾ ਵੀ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ ਤੁਹਾਨੂੰ। ਜਿਹੜੇ ਟੋਇਲਟ ਕਲੀਨ ਕਲੀਨਰ ਵਾ, ਇਹ ਤੁਹਾਨੂੰ ਪੰਜਾਹ ਰੁਪਏ ਦਾ ਮਿਲ ਜੂਗਾ। ਤੇ ਜੇ ਤੁਸੀਂ ਛੋਟਾ ਲੈਣਾ ਆ, ਛੋਟਾ ਤੁਹਾਨੂੰ ਪੈਂਤੀ ਰੁਪਏ ਦਾ। ਤੇ ਇੱਦਾਂ ਹੀ ਜਿਹੜਾ ਇਹ ਹੈਗਾ ਫਲੋਰ ਕਲੀਨ ਕਲੀਨਰ ਵਾ, ਫਰਨੈਲ ਵਾ, ਇਹ ਤੁਹਾਨੂੰ ਮਿਲ ਜੂਗੀ ਤੇਈ ਰੁਪਏ ਦੀ। ਇਸ ਤਰ੍ਹਾਂ ਦੇ ਨੈਚੁਰਲ ਲਾਂਡਰੀ ਲਿਕੁਇਡ ਮਿਲ ਜੂਗਾ ਇੱਕ ਸੌ ਦਸ ਰੁਪਏ, ਇਹ ਵੀ ਲੱਗੇ ਹੋਏ ਆ। ਖਾਰਸ਼ ਕਰਨ ਵਾਸਤੇ ਲੈਣੇ ਹੋਣ, ਇਸ ਤਰ੍ਹਾਂ ਦੇ ਪੰਦਰਾਂ ਪੰਦਰਾਂ ਰੁਪਏ 'ਚ ਲੱਗੇ ਹੋਏ ਆ। ਤੇ ਛੋਟੇ ਛੋਟੇ ਮੱਗ ਵੀ ਬਹੁਤ ਪਿਆਰੇ ਪਿਆਰੇ ਮੱਗ ਵੀ ਆ ਗਏ ਆ। ਤੇ ਲੋ ਜੀ, ਇਹ ਦੇਖੋ, ਇਹ ਛੋਟੇ ਛੋਟੇ ਬਿਲਕੁਲ ਮੱਗ ਆ, ਇਹ ਵੀ ਛੋਟੇ ਛੋਟੇ ਆ ਬਿਲਕੁਲ। ਕਾਫੀ ਮੱਗਾਂ ਦੀਆਂ ਕੁਆਲਿਟੀਆਂ ਵਧੀਆ ਹੀ ਆ। ਤੇ ਨੂੰ ਜਿਹੜੇ ਟੀ ਗਲਾਸ ਹੁੰਦੇ, ਟੀ ਗਲਾਸ ਵੀ ਮਿਲ ਜੂਗੇ। ਤੇ ਇੱਧਰ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਗਲਾਸ ਵਾਲਾ ਕੰਟੇਨਰ ਵਗੈਰਾ ਮਿਲ ਸਕਦੇ ਆ, ਮਿਲ ਜਾਂਦੇ ਆ। ਤੇ ਇੱਧਰ ਟੋਸਟਰ, ਟੋਸਟਰ ਬਣਾਉਣ ਵਾਸਤੇ ਵੀ ਤੁਹਾਨੂੰ ਮਿਲ ਜੂਗਾ। ਪ੍ਰੈਸ ਵਗੈਰਾ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਇੱਥੋਂ ਸਮਾਨ ਮਿਲ ਜੂਗਾ। ਤੇ ਲੋ ਜੀ, ਲੱਗਾ ਹੋਇਆ ਸਾਰਾ ਹੀ, ਜਿੱਦਾਂ ਦਾ ਮਰਜ਼ੀ ਸਮਾਨ ਲੈ ਜਾਓ। ਇੱਧਰ ਜਿਹੜੇ ਤੀਲਾਂ ਵਾਲੇ ਝਾੜੂ ਹੈ, ਪੱਚੀ ਰੁਪਏ ਦਾ ਮਿਲ ਜੂਗਾ ਤੁਹਾਨੂੰ ਤੀਲਾਂ ਵਾਲੇ ਝਾੜੂ ਵੀ, ਤੇ ਲੱਗੇ ਹੋਏ ਆ ਕਾਫੀ। ਤੇ ਪੈਂਹਠ ਰੁਪਏ ਦਾ ਇਹ ਫੁੱਲ ਝਾੜੂ ਮਿਲ ਜੂਗਾ ਤੇ ਤੀਲਾਂ ਵਾਲਾ ਝਾੜੂ ਹੈਗਾ ਪੱਚੀ ਰੁਪਏ ਦਾ ਜੀ। ਤੇ ਜਿਨ੍ਹਾਂ ਨੇ ਸਟੀਲ ਦੇ ਮੱਗ ਲੈਣੇ ਹੋਣ ਇਸ ਤਰ੍ਹਾਂ ਦੇ, ਸਟੀਲ ਦੇ ਮੱਗ ਵੀ ਛੋਟੇ ਛੋਟੇ ਬਹੁਤ ਵਧੀਆ ਲੱਗਦੇ ਆ, ਸਟੀਲ ਦੇ ਮੱਗ ਵੀ ਮਿਲ ਜੂਗੇ। ਜਿੰਨਾ ਸਟੀਲ ਦੇ ਕੱਪ ਵੀ ਲੈਣੇ, ਕੱਪ ਵੀ ਮਿਲ ਜਾਣੇ ਸਟੀਲ ਦੇ। ਤੇ ਇੱਕ ਸੌ ਅੱਠ ਰੁਪਏ ਦਾ ਸਟੀਲ ਦਾ ਕੱਪ ਜਿਹੜਾ ਇੱਕ ਸੌ ਅੱਠ ਰੁਪਏ ਦਾ ਪ੍ਰਾਈਸ ਲਿਖਿਆ ਹੋਇਆ ਹੈ। ਇੱਕ ਸੌ ਵੀਹ ਰੁਪਏ 'ਚ ਇਸ ਤਰ੍ਹਾਂ ਦੇ ਕੰਟੇਨਰ ਤੁਹਾਨੂੰ ਮਿਲ ਜੂਗੇ, ਇੱਕ ਸੌ ਵੀਹ ਰੁਪਏ 'ਚ ਲੱਗੀਆਂ ਹੋਈਆਂ ਡੱਬੀਆਂ। ਤੇ ਇਹ ਪਚਾਨਵੇਂ ਰੁਪਏ 'ਚ ਲੱਗੀ ਹੋਈ ਆ। ਹਾਂ, ਇਸ ਤਰ੍ਹਾਂ ਦੇ ਤੁਹਾਨੂੰ ਇਸ ਤਰ੍ਹਾਂ ਦਾ ਵੀ ਕੰਟੇਨਰ ਸਮਾਨ ਮਿਲ ਜੂਗਾ। ਇਹ ਦੇਖੋ, ਇਹ ਇੱਕ ਸੌ ਅਠਾਹਠ ਰੁਪਏ ਦਾ ਆ। ਤੇ ਛੋਟੀਆਂ ਵੀ ਵੱਡੀਆਂ ਵੀ ਡੱਬੀਆਂ ਮਿਲ ਜੂਗੀਆਂ। ਲੋ ਜੀ, ਇਸ ਤਰ੍ਹਾਂ ਦੀ ਛੋਟੀ ਆਹ ਕਿੰਨੀ ਭਾਰੀ, ਉਹ ਭਾਰਿਆ ਕਿੰਨਾ ਹੈ ਇਸ ਤਰ੍ਹਾਂ ਦੇ ਬਹੁਤ।
ਆਹੋ, ਦੋ ਸੌ ਪੈਂਹਠ ਰੁਪਏ ਦਾ।
ਹਾਂ, ਇਹ ਦੇਖੋ ਦੋ ਸੌ ਦਸ ਰੁਪਏ ਦੇ।
ਦੋ ਜਣੇ ਚਾਹ ਬਣ ਜਾਣੀ ਆਰਾਮ ਨਾਲ ਇਹਦੀ।
ਹਾਂ, ਆਹ ਦੋ ਸੌ ਦਸ ਰੁਪਏ ਦੀ ਛੋਟੀ ਜਿਹੀ ਇੱਕ ਜਾਣੇ ਵਾਸਤੇ ਚਾਹ ਬਣਨ ਨੂੰ।
ਨਹੀਂ,
ਇਹ ਦੇਖੋ, ਪਰ ਹੈ ਹੈਵੀ ਬਹੁਤ ਵਾ।
ਆਹ ਵੱਡਾ ਹੈ ਨਾ।
ਆਹ ਪਾ ਕੇ ਇੱਕ ਵਾਰੀ ਦੇਖੋ ਤੇ ਤੁਹਾਨੂੰ ਖੁਦ ਪਤਾ ਲੱਗੂਗਾ ਕਿ ਹੈਵੀ ਵੀ ਬਹੁਤ ਵਾ ਇਹ ਸਮਾਨ।
ਆਹ ਹੈ ਕੜਾਹੀ।
ਹਾਂ, ਇਹ ਵੀ ਕੜਾਹੀ ਵੀ ਹੈਗੀ ਆ, ਇਹ ਵੀ ਹੈਵੀ ਆ, ਦੋ ਸੌ ਪੱਚੀ ਰੁਪਏ ਰੇਟ ਲਿਖਿਆ। ਪਰ ਇਹ ਜਿਹੜੇ ਆ ਆ ਹੈਵੀ ਬਹੁਤ ਵਾ। ਇਹ ਦੇਖੋ, ਇਹ ਵੀ ਤੁਹਾਨੂੰ ਮਿਲ ਜੂਗਾ ਦੋ ਸੌ ਪੈਂਹਠ ਰੁਪਏ 'ਚ, ਹੈਵੀ ਆ ਬਹੁਤ।
ਨਹੀਂ, ਪਝੱਤਰ ਲੱਗਦਾ ਮੈਨੂੰ ਤਾਂ।
ਹਾਂ, ਕੁਛ ਤਾਂ ਹੋਊਗਾ ਹੀ। ਇਹ ਦੇਖ ਲੈਂਦੇ ਆ, ਇੱਥੇ ਦੋ ਸੌ ਪੱਚੀ ਰੁਪਏ ਹੀ ਆ। ਤੇ ਹੈਵੀ ਬਹੁਤ ਭਾਰੇ ਆ, ਸਟੀਲ ਜਿਹੜਾ ਆ ਬਹੁਤ ਭਾਰਾ ਆ। ਤੇ ਇੱਧਰ ਤੁਹਾਨੂੰ ਸਾਢੇ ਤਿੰਨ ਸੌ ਦਾ ਮਿਲ ਜੂਗਾ ਇਸ ਤਰ੍ਹਾਂ ਦਾ, ਇਹ ਵੀ ਭਾਰਾ ਹੀ ਆ ਵੈਸੇ ਇਹ। ਤੇ ਕੜਾਹੀਆਂ ਛੋਟੀਆਂ ਵੀ ਵੱਡੀਆਂ ਵੀ ਤੁਹਾਨੂੰ ਮਿਲ ਜੂਗੀਆਂ, ਹਰ ਇੱਕ ਤਰ੍ਹਾਂ ਦੀ ਕੜਾਹੀਆਂ ਕੜਾਹੀਆਂ ਲੱਗੀਆਂ ਹੋਈਆਂ। ਸਟੀਲ ਦੇ ਜਿਹੜੇ ਭਾਂਡੇ ਉਹ ਤੁਹਾਨੂੰ ਮਜ਼ਬੂਤ ਆ, ਬਿਲਕੁਲ ਵਧੀਆ 'ਚ ਮਿਲ ਜੂਗੇ। ਤੇ ਇੱਧਰ ਵੀ ਤੁਹਾਨੂੰ ਚਾਵਲ ਪਲੇਟਾਂ ਇਹ ਵੀ ਤੁਹਾਨੂੰ ਮਿਲ ਜੂਗੀਆਂ। ਉੱਤੇ ਵੀ ਤੁਹਾਨੂੰ ਇਹ ਇਸ ਤਰ੍ਹਾਂ ਦੀ ਟੋਕਰੀ ਵੀ ਤੁਹਾਨੂੰ ਇੱਕ ਸੌ ਤੀਹ ਰੁਪਈਏ ਮਿਲ ਜੂਗੀ। ਇਸ ਤਰ੍ਹਾਂ ਦੀ ਟੋਕਰੀਆਂ ਜਿਹੜੀਆਂ ਇੱਕ ਸੌ ਤੀਹ ਰੁਪਏ ਲੱਗੀਆਂ ਹੋਈਆਂ ਤੇ ਇੱਕ ਸੌ ਤੀਹ ਰੁਪਏ। ਇਹ ਫਰਾਈ ਪੈਨ ਇਸ ਤਰ੍ਹਾਂ ਦਾ ਪੈਨ ਜਿਹੜਾ ਇੱਕ ਸੌ ਪਝੱਤਰ ਰੁਪਏ ਨੂੰ ਆ। ਪਤੀਲੇ ਲੱਗੇ ਹੋਏ ਆ ਤੇ ਚਾਰ ਸੌ ਚਾਰ ਦਾ ਆ। ਤੇ ਇਹ ਦੇਖੋ, ਇਹ ਭਾਰਾ ਆ ਵੈਸੇ ਵੀ ਦੇਖਣ ਨੂੰ, ਚਾਰ ਸੌ ਚਾਰ ਰੁਪਏ ਦਾ ਆ। ਤੇ ਤੁਹਾਨੂੰ ਪਤੀਲੇ ਵੀ ਇਸ ਤਰ੍ਹਾਂ ਦੇ ਪਤੀਲੇ ਮਿਲ ਜੂ, ਉਹ ਸੱਤ ਸੌ ਚੁਰਾਨਵੇਂ ਦੇ ਵਿੱਚ। ਭਾਰਾ ਵੀ ਬਹੁਤ ਵਾ, ਬਹੁਤ ਮਜ਼ਬੂਤ ਆ ਸਮਾਨ ਜਿਹੜਾ ਸਟੀਲ ਦਾ, ਬਹੁਤ ਵੱਡਾ ਹੈ, ਬਹੁਤ ਮਜ਼ਬੂਤ ਵੀ ਸਮਾਨ ਹੈਗਾ ਆ ਜੀ। ਬਾਕੀ ਹਰ ਇੱਕ ਤਰ੍ਹਾਂ ਦਾ ਸਟੀਲ ਦਾ ਸਮਾਨ, ਆਓ ਇੱਕ ਵਾਰੀ ਵਿਜ਼ਿਟ ਕਰੋ, ਚਮਚੇ ਵਗੈਰਾ ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ।
ਆਹੋ, ਇਹਨੂੰ ਪਾਉਣ ਨੂੰ ਚਮਚੇ।
ਹਾਂ ਹਾਂ ਜਿਹੜੇ ਇਸ ਤਰ੍ਹਾਂ ਤੁਸੀਂ ਨਮਕਦਾਨੀਆਂ ਵਿੱਚ ਚਮਚੇ ਵੀ ਰੱਖਣੇ ਹੋਏ, ਪੈਂਤੀ ਰੁਪਏ 'ਚ ਤਿੰਨ ਤਿੰਨ ਦੇ ਸੈੱਟ ਵਾ, ਪੈਂਤੀ ਰੁਪਏ 'ਚ ਤੁਹਾਨੂੰ ਹਰ ਇੱਕ ਸਮਾਨ ਇੱਥੋਂ ਮਿਲ ਜੂਗਾ। ਇਡਲੀ ਵਾਲਾ ਇਡਲੀ ਇਡਲੀ ਵਾਲਾ ਵੀ ਮਿਲ ਜੂਗਾ ਕੰਟੇਨਰ ਇਸ ਤਰ੍ਹਾਂ ਦੇ ਸੱਤਰ ਸੱਤਰ ਰੁਪਏ 'ਚ। ਇਸ ਤਰ੍ਹਾਂ ਪਲਾਸਟਿਕ ਦੇ ਕੰਟੇਨਰ ਵੀ ਮਿਲ ਜੂਗਾ, ਪਲਾਸਟਿਕ ਨਹੀਂ ਹੈਗੀ, ਮਜ਼ਬੂਤ ਪਲਾਸਟਿਕ ਆ, ਹਰ ਇੱਕ ਤਰ੍ਹਾਂ ਦਾ ਸਮਾਨ ਵਾ ਮਿਲ ਜੂਗਾ। ਤੇ ਲੋ ਜੀ, ਤੇ ਬਾਕੀ ਗਿਫਟ ਜਿਨ੍ਹਾਂ ਨੇ ਕੁੱਕਰ ਵਗੈਰਾ ਲਿਜਾਣਾ ਹੋਵੇ ਹਰ ਇੱਕ ਤਰ੍ਹਾਂ ਦਾ, ਤੁਸੀਂ ਇੱਕ ਵਾਰੀ ਤੁਹਾਨੂੰ ਨਿਗਾਹ 'ਚ ਕਰਾ ਦਿੰਦੇ। ਇਸ ਤਰ੍ਹਾਂ ਦੇ ਵੀ ਤੁਹਾਨੂੰ ਆ ਸਮਾਨ, ਚਾਹ ਦਾ ਸਮਾਨ ਪਾਉਣ ਵਾਸਤੇ ਵੀ ਤੁਹਾਨੂੰ ਹੈ ਨਾ, ਤੇ ਬਿਸਕੁਟ ਭੁਜੀਆ ਪਾਉਣ ਨੂੰ ਵੀ ਇਸ ਤਰ੍ਹਾਂ ਦੇ ਮਿਲ ਜੂਗੇ ਤੇ ਰੋਟੀ ਵਾਲੇ ਡੱਬੇ ਵੀ ਮਿਲ ਜੂਗੇ, ਚਪਾਤੀ ਬਾਕਸ ਇਹ ਦੇਖੋ ਇਹ ਵੀ ਲੱਗੇ ਹੋਏ ਆ ਤੇ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ ਇੱਥੇ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬੱਚਿਆਂ ਲਈ ਕੱਪ ਲੈਣੇ ਆ, ਸੱਠ ਸੱਠ ਰੁਪਏ ਦਾ ਪੀਸ ਲੱਗਾ ਹੋਇਆ। ਫਰਨੈਲ ਲੈਣੀ ਆ, ਫਰਨੈਲ ਬਾਈ ਰੁਪਏ ਲੱਗੀ ਹੋਈ ਹੈ, ਦੇਖੋ ਫਰਨੈਲ ਬਾਈ ਰੁਪਏ ਲੱਗੀ ਹੋਈ ਆ। ਤੇ ਤੇ ਇੱਧਰ ਤੁਹਾਨੂੰ ਕਟਿੰਗ ਵਾਸਤੇ ਕਟਿੰਗ ਬੋਰਡ ਜਿਹੜਾ ਇੱਕ ਸੌ ਪੱਚੀ ਰੁਪਏ ਦਾ ਲੱਗਾ ਹੋਇਆ ਆ। ਜਿਹੜਾ ਪਲਾਸਟਿਕ ਦਾ ਵਧੀਆ ਚ ਕਟਿੰਗ ਬੋਰਡ ਇੱਕ ਸੌ ਪੱਚੀ ਰੁਪਏ ਲੱਗਾ ਹੋਇਆ, ਸਭ ਤੋਂ ਵੱਡਾ ਇੱਕ ਸੌ ਸੱਠ ਰੁਪਏ 'ਚ ਲੱਗਾ ਹੋਇਆ। ਮਤਲਬ ਕਿ ਹਰ ਇੱਕ ਤਰ੍ਹਾਂ ਦਾ ਇੱਥੇ ਸਮਾਨ ਤੁਹਾਨੂੰ ਮਿਲ ਜਾਣਾ ਆ। ਤੇ ਕਿਚਨ ਦਾ ਸਮਾਨ ਇੱਦਾਂ ਦਾ ਨਮਕ ਪਾਉਣ ਵਾਸਤੇ ਵੀ ਮਿਲ ਜਾਣੀ ਆ ਤੁਹਾਨੂੰ ਡੱਬੀਆਂ ਤੇ ਹਰ ਇੱਕ ਸਮਾਨ ਇੱਥੇ ਲੱਗਾ ਹੋਇਆ, ਬਰੱਸ਼ ਵਗੈਰਾ ਹੈ ਨਾ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਣਾ, ਘਰ ਦੇ ਹਰ ਇੱਕ ਜ਼ਰੂਰਤ ਵਾਲਾ ਸਮਾਨ ਇੱਥੇ ਮਿਲ ਜੂਗਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।